ਸਾਥੀਓ, ਅੱਜ ਪਹੁੰਚੇ ਆ ਸਰਸਾ ਜ਼ਿਲ੍ਹਾ ਦਾ ਪਿੰਡ ਜੀਵਨ ਨਗਰ, ਜਿੱਥੇ ਕਿ ਵਿਸਾਖੀ ਦਾ ਪਾਵਨ ਦਿਹਾੜਾ ਜਿਹੜਾ ਚੱਲ ਰਿਹਾ ਏ। ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਸ਼੍ਰੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ। ਉਹਨਾਂ ਨੇ ਇੱਕ ਆਪਣਾ ਅਨੋਖਾ ਪੰਥ, ਅਨੋਖੀ ਪਹਿਚਾਣ ਬਣਾਈ ਸੀਗੀ ਤੇ ਲਹਿਰ ਨੂੰ ਅੱਗੇ ਚਾਲੂ ਰੱਖਦਿਆਂ ਤੇਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ, ਜਿਹੜੇ ਕਿ ਕੂਕਾ ਲਹਿਰ ਦੇ ਜਿਹੜੇ ਮੋਢੀ ਸਨ, ਉਹਨਾਂ ਨੇ ਪੰਜ ਪਿਆਰੇ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੇ ਇਸ ਲਹਿਰ ਨੂੰ ਜਿਹੜਾ ਚਾਲੂ ਰੱਖਿਆ ਸੀਗਾ। ਅੱਜ ਜਿੰਨੀਆਂ ਵੀ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸ਼੍ਰੀ ਸਤਿਗੁਰੂ ਦਲੀਪ ਸਿੰਘ ਜੀ ਦੀ ਅੱਜ ਜਿਹੜਾ ਪਾਵਨ ਕਿਰਪਾ ਦੇ ਨਾਲ ਜਿਹੜਾ ਤਿਉਹਾਰ ਵਿਸਾਖੀ ਦਾ ਪਾਵਨ ਤਿਉਹਾਰ ਸ਼੍ਰੀ ਜੀਵਨ ਨਗਰ ਵਿਖੇ ਮਨਾਇਆ ਜਾ ਰਿਹਾ, ਆਈਆਂ ਹੋਈਆਂ ਸਿੱਖ ਸੰਗਤਾਂ ਦੇ ਨਾਲ ਕਰਾਂਗੇ ਗੱਲਬਾਤ। ਸਾਥੀਓ, ਸਾਡੇ ਨਾਲ ਤੁਸੀਂ ਬਣੇ ਰਿਹਾ ਜੀ।
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਵੀ ਜਿਹੜੀ ਸਾਨੂੰ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ੀ ਹੈ, ਤਾਂ ਉਸੇ ਨੂੰ ਹੀ ਅੱਗੇ ਅੱਗੇ ਚੱਲਦੇ ਹੋਏ ਅਸੀਂ ਜੋ ਕੁਛ ਕੀਤਾ ਹੈ, ਵਿਸਾਖੀ ਦੇ ਮੇਲੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਇਕੱਠ ਕਰਕੇ ਸਾਰੇ ਹੀ ਜਿੰਨੀ ਮਤਲਬ ਕਿ ਸੰਗਤ ਸੀਗੀ, ਉਹਦੇ ਵਿੱਚ ਉਹਨਾਂ ਨੇ ਜਦੋਂ ਪ੍ਰਚਾਰ ਕਰਦਿਆਂ ਕਰਦਿਆਂ ਜਦੋਂ ਆਪਣੀ ਸਟੇਜ ਤੇ ਖੜ੍ਹ ਕੇ ਕਿਰਪਾਨ ਕੱਢ ਕੇ ਉਹਨਾਂ ਨੇ ਕਿਹਾ, ਮੈਨੂੰ ਪੰਜ ਸਿਰ ਚਾਹੀਦੇ ਹੈ। ਉਹ ਪੰਜ ਸਿਰ ਲੈਣ ਵਾਸਤੇ ਸਾਰੀ ਸੰਗਤ ਦੇ ਵਿੱਚ ਹਫੜਾ ਦਫੜੀ ਹੋ ਗਈ ਵੀ ਇਹ ਕੀ ਹੋ ਗਿਆ। ਲੇਕਿਨ ਫਿਰ ਵੀ ਸੰਗਤ ਦੇ ਵਿੱਚ ਜਿਹੜੇ ਸ਼ਰਧਾਵਾਨ ਸਿੱਖ ਸੀਗੇ, ਉਹ ਇੱਕ ਇੱਕ ਕਰਕੇ ਅੱਗੇ ਆਏ। ਉਹਨਾਂ ਪੰਜਾਂ ਸਿੰਘਾਂ ਦਾ ਸਾਰੀ ਭਰੀ ਸੰਗਤ ਦੇ ਵਿੱਚ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਸਿਰ ਕਲਮ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕੱਲਾ ਕੱਲਾ ਜਿਵੇਂ ਜਿਵੇਂ ਕਲਮ ਕੀਤਾ ਸੀਗਾ, ਇਹ ਨਹੀਂ ਦੇਖਿਆ ਧੜ ਕਿਹਦੀ ਹੈ ਤੇ ਸਿਰ ਕਿਹਦਾ, ਉਹਨਾਂ ਨੂੰ ਇੱਕ ਦੂਜੇ ਦੇ ਨਾਲ ਜੋੜ ਕੇ ਤੇ ਉਹਨਾਂ ਨੇ ਪੰਜਾਂ ਸਿੰਘਾਂ ਨੂੰ ਸੁਰਜੀਤ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਉਹਨਾਂ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਨਾਮ ਸਿੰਘ ਦੇ ਨਾਲ ਜੋੜਿਆ, ਜਿਹੜੇ ਕਿ ਕੋਈ ਭਾਈ ਰਾਮ ਸਿੰਘ, ਕੋਈ ਦੂਜਾ ਸਿੰਘ, ਉਹਨਾਂ ਨੂੰ ਰਾਮ ਸਿੰਘ ਦਾ ਨਾਮ ਦਿੱਤਾ ਗਿਆ। ਤਾਂ ਜਿੱਥੋਂ ਅਸੀਂ ਸਿੰਘ ਸਜੇ ਹਾਂ, ਤੇ ਸਿੰਘ ਜਿਹੜਾ ਹੁੰਦਾ ਗਾ ਉਹ ਸ਼ੇਰ ਦਾ ਨਾਂ ਹੈ। ਇਸ ਲਈ ਆਮ ਜਿਹੜੀ ਪਬਲਿਕ ਨੂੰ ਉਹਨਾਂ ਨੂੰ ਸ਼ੇਰਾਂ ਦਾ ਨਾਂ, ਸ਼ੇਰਾਂ ਦਾ ਜਾਮਾ ਪਵਾ ਕੇ ਉਹਨਾਂ ਨੂੰ ਸ਼ੇਰਾਂ ਵਰਗੇ ਕਰਤਾ।
ਮੈਂ ਇਹੋ ਹੀ ਬਾਰ-ਬਾਰ ਇਹੋ ਹੀ ਬੇਨਤੀ ਕਰਨੀ ਆ ਕਿ ਆਉਣ ਵਾਲੇ ਵਿਰਸੇ ਨੂੰ ਸੰਭਾਲੋ, ਆਪਣੇ ਬੱਚਿਆਂ ਨੂੰ ਸੰਭਾਲੋ, ਉੱਚ ਸਿੱਖਿਅਤ ਕਰੋ ਤੇ ਆਪਣੇ ਬਾਣੇ ਨਾਲ ਤੇ ਬਾਣੀ ਨਾਲ ਜੋੜ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਤਿਗੁਰੂ ਗੋਬਿੰਦ ਸਿੰਘ ਜੀ ਨੇ ਉਸ ਵੇਲੇ ਸਿੱਖਾਂ ਦੀ ਹਾਲਾਤ, ਹਿੰਦੂਆਂ ਦੇ ਹਾਲਾਤ ਵੇਖ ਕੇ ਉਹਨਾਂ ਨੇ ਵੇਖਿਆ ਕਿ ਹਿੰਦੂਆਂ ਦੇ ਵਿੱਚ ਵੀਰਤਾ, ਅਣਖ, ਇੱਜ਼ਤ ਮਰ ਚੁੱਕੀ ਹੈ। ਇਸ ਕਰਕੇ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਖਾਲਸਾ ਪੰਥ ਦੀ ਦੁਬਾਰਾ ਸਾਜਨਾ ਕਰਨੀ ਪਈ ਔਰ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਦਰਬਾਰ ਸਜਾਇਆ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ, ਤੇ ਉਹਨਾਂ ਨੇ ਇਸ ਤਰ੍ਹਾਂ ਆਖਿਆ, ਕਲਗੀਧਰ ਮਹਾਰਾਜ ਨੇ ਕੋਈ ਸ਼ਬਦ ਉਚਾਰੇ, ਧੂ ਮਿਆਨੋ ਸ੍ਰੀ ਸਾਹਿਬ ਸੀ ਪੰਜ ਪੁਕਾਰੇ, ਨਾ ਕੋਈ ਦਿੱਤਾ ਲੋਭ ਸੀ ਨਾ ਸਵਰਗ ਦੇ ਲਾਰੇ, ਵਾਰੀ ਵਾਰੀ ਖੜ ਗਏ ਸਨ ਸਿੰਘ ਮਝਾਰੇ। ਕਲਗੀਧਰ ਮਹਾਰਾਜ ਨੇ ਫਿਰ ਤੇਗ ਚਲਾਈ, ਪਿਉਂਦ ਸਿਰਾਂ ਦੀ ਲਾ ਕੇ ਸੀ ਕੌਮ ਬਣਾਈ। ਇਹ ਕੌਮ ਜਿਹੜੀ ਬਹਾਦਰਾਂ ਦੀ ਕੌਮ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਪੈਦਾ ਕੀਤੀ, ਉਹਨਾਂ ਨੇ ਸਤਿਗੁਰੂ ਪ੍ਰਤਾਪ ਸਿੰਘ ਦੇ ਭਾਸ਼ਣ 'ਚ ਆਉਂਦਾ ਹੈ ਕਿ ਜਿੰਨਾ ਚਿਰ ਸਿੱਖ ਜਿਹੜੇ ਸੀ ਮਰਿਆਦਾ 'ਚ ਪੂਰੇ ਰਹੇ, ਕਾਬਲ ਕੰਧਾਰ ਦੀਆਂ ਕੰਧਾਂ ਕਬਾ ਦਿੱਤੀਆਂ। ਔਰ ਗਿਆਨੀ ਗਿਆਨ ਸਿੰਘ ਹੋਰਾਂ ਲਿਖਿਆ ਹੈ ਕਿ ਸਿੱਖੀ ਦਸ਼ਮੇਸ਼ ਕੀ ਸੋ ਕੀ ਹੈ ਪਰਦੇਸ ਕੀ, ਸਿੱਖੀ ਪਰੀ ਪੇਸ਼ ਕੀ ਸ਼ਿਨਾਰ ਬਣ ਠਣ ਕੇ। ਸਿੱਖੀ ਪਰਦੇਸਨ ਹੋ ਗਈ। ਉਸ ਵੇਲੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਫਿਰ ਦੁਬਾਰਾ ਸਿੱਖੀ ਸਾਜਣ ਦੀ ਲੋੜ ਪਈ ਔਰ ਉਹਨਾਂ ਨੇ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਸ੍ਰੀ ਭੈਣੀ ਸਾਹਿਬ ਦੇ ਵਿੱਚ ਪੰਜ ਪਿਆਰੇ ਦੁਬਾਰਾ ਸਾਜੇ ਔਰ ਉਹੋ ਹੀ ਜਿਹੜੇ ਅਸੂਲ ਸਨ ਸਤਿਗੁਰੂ ਗੋਬਿੰਦ ਸਿੰਘ ਜੀ ਦੇ, ਇਹਨਾਂ ਨੇ ਸ੍ਰੀ ਭੈਣੀ ਸਾਹਿਬ ਦੇ ਵਿੱਚ ਚਾਲੂ ਕੀਤੇ। ਔਰ ਕਈਆਂ ਦਾ ਮਤਲਬ ਇਹ ਹੈ ਕਿ ਨਾਮਧਾਰੀ ਕੁਝ ਹੋਰ ਨੇ, ਅਕਾਲੀ ਸਿੰਘ ਕੁਝ ਹੋਰ ਨੇ, ਪਰ ਇਤਿਹਾਸ ਪੜ੍ਹਨ ਤੋਂ ਪਤਾ ਲੱਗਦਾ ਕਿ ਸਤਿਗੁਰੂ ਰਾਮ ਸਿੰਘ ਜੀ ਨੇ ਭਾਈ ਰਾਏ ਸਿੰਘ ਨੂੰ ਹਜ਼ੂਰ ਸਾਹਿਬ ਦੇ ਵਿੱਚ ਭੇਜਿਆ ਔਰ ਉਹਨੂੰ ਕਿਹਾ ਕਿ ਅਮਲੀ ਤੌਰ ਤੇ ਸਿੱਖ ਕੇ ਔਰ ਲਿਖ ਕੇ ਮਰਿਆਦਾ ਜਿਹੜੀ ਸੀ ਉਹਦੇ ਬਾਰੇ ਭਾਈ ਧਿਆਨ ਸਿੰਘ ਹੋਰਾਂ ਲਿਖਿਆ ਕਿ ਇੱਕ ਦਿਨ ਸਤਿਗੁਰੂ ਆ ਕੇ ਲਾਇਓ, ਰਾਏ ਸਿੰਘ ਕੋ ਪਾਸ ਬੁਲਾਇਓ, ਕਹਿ ਜਾਓ ਤੁਮ ਅਬਚਲ ਨਗਰੀ ਦਸਮੇਸ਼ ਕੀ ਰੀਤੀ ਸਗਲੀ, ਕੁਛ ਕਰੋਜ ਤੈ ਰਹਿ ਕਰ ਪਾਈ, ਲਿਖ ਕਰ ਲਿਆਵੋ ਰੀਤੀ ਸਮੁਦਾਈ। ਉਹ ਸ੍ਰੀ ਭੈਣੀ ਸਾਹਿਬ ਦੇ ਵਿੱਚ ਪ੍ਰਚਲਿਤ ਕੀਤੀ ਔਰ ਨਾਮਧਾਰੀ ਯੋਧੇ ਜਿਹੜੇ ਸੀ ਉਹ ਪੈਦਾ ਕੀਤੇ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇੱਕ ਨਹੀਂ, ਦੋ ਨਹੀਂ, ਅੱਸੀ ਸਿੰਘ ਨਾਮਧਾਰੀ ਜਿਹੜੇ ਸੀ ਤੋਪਾਂ ਨਾਲ ਉਡਾਏ ਗਏ, ਫਾਂਸੀਆਂ ਤੇ ਚਾੜ੍ਹੇ ਗਏ, ਕਾਲੇ ਪਾਣੀ ਭੇਜੇ ਗਏ। ਔਰ ਅੱਜ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ। ਉਹਨਾਂ ਦਾ ਬਚਨ ਹੈ ਕਿ ਸਾਡਾ ਨਵਾਂ ਸਾਲ ਜਿਹੜਾ ਖਾਲਸਾ ਪੰਥ ਦਾ ਵਿਸਾਖੀ ਤੋਂ ਸ਼ੁਰੂ ਹੁੰਦਾ ਹੈ। ਸਤਿਗੁਰੂ ਦਲੀਪ ਸਿੰਘ ਜੀ ਨੇ ਇਹ ਕਿਰਪਾ ਕੀਤੀ, ਸ੍ਰੀ ਅੰਮ੍ਰਿਤਸਰ ਦੇ ਵਿੱਚ ਇਸੇ ਦਿਨ ਪੰਜ ਸਿੰਘਾਂ ਨੂੰ, ਪੰਜ ਬੀਬੀਆਂ ਨੂੰ ਕਿਰਪਾਨਾਂ ਪਹਿਨਾਈਆਂ। ਇਸੇ ਤਰ੍ਹਾਂ ਹੀ ਸ੍ਰੀ ਜੀਵਨ ਨਗਰ ਦੀ ਪਵਿੱਤਰ ਧਰਤੀ ਤੇ ਜਿੱਥੇ ਅੱਜ ਉਹਨਾਂ ਦੀ ਕਿਰਪਾ ਦਾ ਇਹ ਮੇਲਾ ਹੋ ਰਿਹਾ, ਇੱਥੇ ਵੀ ਪੰਜਾਂ ਸਿੰਘਾਂ ਨੂੰ ਔਰ ਪੰਜਾਂ ਬੀਬੀਆਂ ਨੂੰ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਰਪਾਨਾਂ ਪਵਾਈਆਂ। ਔਰ ਕਈ ਵਾਰੀ ਪਾਉਂਟਾ ਸਾਹਿਬ ਦੇ ਵਿੱਚ ਦੀਵਾਨ ਆਇਆ, ਉੱਥੇ ਇੱਕ ਸਿੰਘ ਗਿਆਨੀ ਕਰਤਾਰ ਸਿੰਘ ਆਏ, ਉਹਨਾਂ ਨੇ ਇਹ ਗੱਲ ਕਹੀ ਕਿ ਸਤਿਗੁਰੂ ਜੀ ਨੂੰ ਇਹ ਹੁਕਮ ਦੇਣਾ ਚਾਹੀਦਾ ਹੁਣ ਕਿ ਸਿੰਘ ਕਿਰਪਾਨਾਂ ਰੱਖਣ। ਤੇ ਮੈਂ ਉੱਥੇ ਥੋੜ੍ਹਾ ਜਿਹਾ ਇਹ ਕਹਿ ਤਾ ਬਈ ਉਸ ਵੇਲੇ ਅੰਗਰੇਜ਼ ਦਾ ਪੂਰਨ ਬਾਈਕਾਟ ਨਾਮਧਾਰੀਆਂ ਕੀਤਾ ਤੇ ਕਿਰਪਾਨ ਤੇ ਪਾਬੰਦੀ ਲਾਤੀ। ਉਸ ਵੇਲੇ ਨਾਮਧਾਰੀਆਂ ਕੰਘਿਆਂ ਦੇ ਵਿੱਚ ਖੰਡਾ ਔਰ ਕਿਰਪਾਨ ਲਾ ਲਈ। ਅੱਜ ਦੇਸ਼ ਆਜ਼ਾਦ ਆ, ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਿਰਪਾ ਕੀਤੀ, ਦੁਬਾਰਾ ਫਿਰ ਸਿੱਖਾਂ ਨੂੰ ਜਿਹੜੀਆਂ ਕਿਰਪਾਨਾਂ ਪਹਿਨਾਈਆਂ। ਮੈਂ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।
ਹਾਂਜੀ ਖਾਲਸਾ ਜੀ, ਅੱਜ ਵਿਸਾਖੀ ਦਾ ਜਿਹੜਾ ਪਾਵਨ ਤੇ ਪਵਿੱਤਰ ਜਿਹੜਾ ਤਿਉਹਾਰ ਜਿਹੜਾ ਸ਼੍ਰੀ ਜੀਵਨ ਨਗਰ ਵਿਖੇ ਮਨਾਇਆ ਜਾ ਰਿਹਾ ਹੈ, ਤੇ ਇਸ ਬਾਰੇ ਥੋੜੀ ਜਿਹੀ ਸਾਨੂੰ ਤੁਸੀਂ ਇਸ ਦਾ ਮਹੱਤਵ ਕੀ ਹੈ ਔਰ ਇਸ ਬਾਰੇ ਥੋੜ੍ਹੀ ਸਾਨੂੰ ਜਾਣਕਾਰੀ ਦਿਓ।
ਵਿਸਾਖੀ ਦਾ ਦਿਹਾੜਾ ਸਿੱਖ ਜਗਤ ਲਈ ਇੱਕ ਬੜਾ ਹੀ ਮਾਣ ਮਰਿਆਦਾ ਵਾਲਾ ਤੇ ਪਵਿੱਤਰ ਤੇ ਖੁਸ਼ੀਆਂ ਭਰਾ ਦਿਹਾੜਾ ਹੈ। ਵਿਸਾਖੀ ਦੇ ਮੇਨ ਤਿੰਨ ਚਾਰ ਕਾਰਨ ਨੇ। ਸਭ ਤੋਂ ਪਹਿਲਾਂ ਤਾਂ ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਗਭਗ ਅੱਜ ਤੋਂ ਤਿੰਨ ਸੌ ਛੱਬੀ ਸਾਲ ਪਹਿਲੋਂ ਖਾਲਸਾ ਪੰਥ ਦੀ ਸਾਜਣਾ ਕੀਤੀ ਤੇ ਵਿਸਾਖੀ ਦਾ ਜਿਵੇਂ ਅੱਜ ਜ਼ਿਮੀਂਦਾਰਾਂ ਦੇ ਘਰੇ ਫਸਲਾਂ ਪੱਕ ਕੇ, ਕਣਕਾਂ ਪੱਕ ਕੇ ਤਿਆਰ ਹੋਈਆਂ ਨੇ, ਉਹਨਾਂ ਦੀ ਛੇ ਮਹੀਨਿਆਂ ਦੀ ਕਮਾਈ ਉਹਨਾਂ ਦੇ ਪੱਲੇ ਪਈ ਏ। ਇਹ ਵੀ ਵਿਸਾਖੀ ਦਾ ਇੱਕ ਇਤਿਹਾਸਕ ਦਿਨ ਮੰਨਿਆ ਜਾਂਦਾ ਹੈ। ਜੱਟ ਉਸ ਦਿਨ ਬੜਾ ਖੁਸ਼ੀ ਹੁੰਦਾ ਹੈ ਜਿਸ ਦਿਨ ਉਹਦੀ ਫਸਲ ਛੇ ਮਹੀਨਿਆਂ ਤੇ ਤਿਆਰ ਹੋ ਕੇ ਉਹਦੇ ਘਰੇ ਹੁੰਦੀ ਹੈ ਤੇ ਜੱਟ ਖੁਸ਼ੀ ਦੇ ਵਿੱਚ ਆਪਣੀਆਂ ਚੁੰਗੀਆਂ ਮਾਰਦਾ ਹੈ ਤੇ ਕਈ ਤਰ੍ਹਾਂ ਦੇ ਢੋਲੇ ਦੇ ਗੀਤ ਗਾਉਂਦਾ ਜਾਂ ਹੋਰ ਕਈ ਤਰ੍ਹਾਂ ਦੇ ਆਪਣੇ ਘਰ ਦੇ ਵਿੱਚ ਖੁਸ਼ੀਆਂ ਮਨਾਉਂਦਾ ਹੈ। ਤੀਸਰਾ ਕਾਰਨ ਇਹ ਵੀ ਹੈ, ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਉੱਨੀ ਸੌ ਉੱਨੀ ਨੂੰ ਵਿਸਾਖੀ ਦਾ ਇੱਕ ਬਹੁਤ ਮਹੱਤਵ ਦਿਨ ਸੀ। ਉਸ ਦਿਨ ਜਲਿਆਂ ਵਾਲੇ ਬਾਗ ਦੇ ਵਿੱਚ ਅੰਮ੍ਰਿਤਸਰ ਵਿਖੇ ਬੜੀ ਸੰਗਤ ਜਿਹੜੀ ਸੀ, ਇੱਕ ਰੌਲਟ ਐਕਟ ਅੰਗਰੇਜ਼ ਸਰਕਾਰ ਨੇ ਪਾਸ ਕੀਤਾ ਸੀ, ਉਹਦੇ ਖਿਲਾਫ ਉਹਦੇ ਪ੍ਰਦਰਸ਼ਨ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਜਲਿਆਂ ਵਾਲੇ ਬਾਗ ਦੇ ਵਿੱਚ ਅੰਮ੍ਰਿਤਸਰ ਇਕੱਠੀ ਹੋਈ ਸੀ ਤੇ ਉਹਦੇ ਵਿਰੋਧ ਦੇ ਵਿੱਚ ਜਿਹੜੇ ਪੰਜਾਬੀ ਸਨ ਉੱਥੇ ਕੋਈ ਭਾਰੀ ਸੰਗਤ ਦੇ ਵਿੱਚ ਨਿਹੱਥੇ ਇਕੱਠੇ ਹੋਏ ਸਨ। ਉਹਨਾਂ ਦੇ ਉੱਤੇ ਸਰ ਮਾਈਕਲ ਅਡਵਾਇਰ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਦੇ ਵਿੱਚ ਪੰਦਰਾਂ ਸੌ ਤੋਂ ਅਠਾਰਾਂ ਸੌ ਦੇ ਕਰੀਬ ਉਹ ਜਿਹੜੇ ਸੀ ਸਾਡੇ ਪੰਜਾਬੀ ਲੋਕ ਮਾਰੇ ਗਏ ਤੇ ਜਿਨ੍ਹਾਂ ਦਾ ਸਰਕਾਰ ਵੱਲੋਂ ਅੱਜ ਤੱਕ ਕੋਈ ਮੁੱਲ ਨਹੀਂ ਪਾਇਆ ਗਿਆ। ਦੂਜੀ ਗੱਲ ਰਹੀ ਖਾਲਸਾ ਪੰਥ ਦੀ। ਖਾਲਸਾ ਪੰਥ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਇਸ ਕਰਕੇ ਸਜਾ ਸਾਜਿਆ ਸੀ, ਜਦੋਂ ਔਰੰਗਜ਼ੇਬ ਕਹਿ ਰਿਹਾ ਸੀ ਵੀ ਮੈਂ ਦੋ ਪੰਥਾਂ ਤੋਂ, ਹਿੰਦੂ ਸਿੱਖ ਤੋਂ ਇੱਕ ਕਰ ਦਿਆਂਗਾ, ਮੁਸਲਮਾਨ ਬਣਾ ਦਿਆਂਗਾ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਵੇਲੇ ਕਿਹਾ ਸੀ ਮੈਂ ਦੋ ਨਹੀਂ, ਮੈਂ ਦੋ ਤੋਂ ਤਿੰਨ ਕਰ ਦਿਆਂਗਾ। ਉਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਖਾਲਸਾ ਪੰਥ ਦੀ ਸਾਜਨਾ ਕੀਤੀ। ਸੋਲਾਂ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ, ਲਗਭਗ ਅੱਜ ਤੋਂ ਤਿੰਨ ਸੌ ਪੱਚੀ ਸਾਲ ਪਹਿਲਾਂ, ਜਿਹੜੇ ਦੱਬੜੇ ਕੁਚਲੇ ਲੋਕ ਸਨ, ਜਿਨ੍ਹਾਂ ਦੀ ਆਵਾਜ਼ ਕੋਈ ਨਹੀਂ ਸੁਣਦਾ, ਉਹਨਾਂ ਦੀ ਆਵਾਜ਼ ਬੁਲੰਦ ਕਰਨੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਕੇਸਗੜ੍ਹ ਅਨੰਦਪੁਰ ਸਾਹਿਬ ਵਿਖੇ ਇੱਕ ਦੀਵਾਨ ਸਾਜਿਆ ਤੇ ਦੀਵਾਨ ਦੇ ਵਿੱਚ ਮੰਗ ਕੀਤੀ ਵੀ ਸਿੱਖਾਂ ਨੂੰ ਘਰੋਂ ਘਰ ਚਿੱਠੀਆਂ ਘੱਲ ਕੇ ਤੇ ਸਿੱਖਾਂ ਨੂੰ ਸੱਦਿਆ ਤੇ ਸਿੱਖਾਂ ਦੇ ਉੱਥੇ ਉਪਦੇਸ਼ ਦਿੱਤਾ ਵੀ ਮੈਨੂੰ ਪੰਜ ਸਿੱਖ ਜਿਹੜੇ ਪੰਜ ਸਿਰ ਚਾਹੀਦੇ ਨੇ। ਪਹਿਲਾਂ ਤਾਂ ਸਿੱਖ ਜਿਹੜੇ ਸੀ ਉਹ ਡਰ ਗਏ ਜਾਂ ਸਿੱਖਾਂ ਨੇ ਮਾਤਾ ਜੀ ਕੋਲ ਜਾ ਕੇ ਸ਼ਿਕਾਇਤਾਂ ਵੀ ਕੀਤੀਆਂ, ਪਰ ਬਾਅਦ ਵਿੱਚ ਹੌਲੀ ਹੌਲੀ ਕਰਕੇ ਪੰਜ ਸਿੱਖਾਂ ਨੇ ਆਪਣੇ ਸੀਸ ਦਿੱਤੇ ਤੇ ਪੰਜ ਸਿੱਖਾਂ ਨੂੰ ਸੀਸ ਧਰ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਤਿਆਰ ਕਰਕੇ ਤੇ ਗੁਰੂ ਸਤਿਗੁਰੂ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਤੇ ਇੱਕ ਖਾਲਸਾ ਪੰਥ ਸਾਜ ਕੇ ਸਾਜ ਕੇ ਤਿਆਰ ਕੀਤਾ। ਜਿਹੜਾ ਖਾਲਸਾ ਪੰਥ ਹੈ ਉਹ ਬਿਲਕੁਲ ਨਿਆਰਾ ਸਾਡਾ, ਦੂਰੋਂ ਬੜਿਆ ਲੋਕਾਂ ਦੇ ਵਿੱਚ ਖੜ੍ਹਾ ਦਿਖਦਾ ਹੈ। ਤਾਂ ਹੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਕਿਸੇ ਕਵੀ ਨੇ ਲਿਖਿਆ ਹੈ, ਘਰ ਘਰ ਚਾਨਣ ਚੜ੍ਹੇ ਸਵੇਰਾ, ਜਦ ਤੱਕ ਪੰਥ ਨਿਆਰਾ, ਸਰਬੰਸ ਉਤੋਂ ਸਰਬੰਸ ਹਿੰਦ ਉਤੋਂ ਸਰਬੰਸ ਵਾਰਿਆ, ਇਹ ਕਰਜ਼ਾ ਸਾਂ ਸਿਰ ਭਾਰਾ।
ਦੁਨੀਆ ਨੂੰ ਇਹ ਨੇਕੀ ਦੇਸ਼ੀ ਸੱਚ ਦਾ ਨਾਰਾ ਲਾ ਕੇ, ਪਹਿਲਾਂ ਅਸਲ ਸੂਰ ਪਿਆਰੇ ਪਿੱਛੋਂ ਹੀ ਜਗ ਸਾਰਾ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਨੂੰ ਇਹੋ ਜਿਹੀਆਂ ਹਦਾਇਤਾਂ ਦਿੱਤੀਆਂ ਬਈ ਸਾਡਾ ਮੇਰਾ ਖਾਲਸਾ ਜਿਹੜਾ ਉਹ ਅਲੱਗ-ਅਲੱਗ ਨਿਆਰਾ ਹੋਵੇਗਾ ਤੇ ਇਹ ਬੜੇ ਸਿੰਘਾਂ ਦੇ ਵਿੱਚੋਂ ਦਿਸੇਗਾ। ਤੇ ਅੱਜ ਇਸੇ ਰਵਾਇਤ ਨੂੰ ਅਗਾਂਹ ਤੋਰਦੇ ਹੋਇਆ ਅੱਜ ਤਿੰਨ ਸੌ ਛੱਬੀਵਾਂ ਜਿਹੜਾ ਖਾਲਸਾ ਸਾਜਨਾ ਦਿਵਸ ਸ੍ਰੀ ਜੀਵਨ ਨਗਰ, ਗੁਰਦੁਆਰਾ ਸ੍ਰੀ ਜੀਵਨ ਨਗਰ ਤੇ ਇਲਾਕਾ ਦੀ ਸਾਧ ਸੰਗਤ ਨਾਲ ਸਤਿਗੁਰੂ ਦਲੀਪ ਸਿੰਘ ਦੀ ਹਾਜ਼ਰੀ ਅੱਜ ਆਦੇਸ਼ ਨਾਲ ਉਹ ਮਨਾਇਆ ਜਾ ਰਿਹਾ। ਧੰਨਵਾਦ।
ਇੱਕ ਹੋਰ ਲਾਸਟ ਸਵਾਲ ਹੈ, ਅਹ ਨਾਮਧਾਰੀ ਪੰਥ ਦੇ ਜਿਹੜੇ ਸ਼੍ਰੀ ਸਤਿਗੁਰੂ ਰਾਮ ਸਿੰਘ, ਉਹਨਾਂ ਦਾ ਕੀ ਯੋਗਦਾਨ ਇਸ ਲਿਹਾਜ਼ ਦੇ?
ਹਾਂਜੀ ਹਾਂਜੀ ਜਦੋਂ ਸਾਡੀ ਸਿੱਖੀ ਗੁਰੂ ਗੋਬਿੰਦ ਸਿੰਘ ਵਾਲੀ ਸਿੱਖੀ ਬਿਲਕੁਲ ਪਤੀਤ ਹੋ ਰਹੀ ਸੀ, ਲੋਕ ਮੜੀਆਂ ਮਸਾਣਾਂ ਨੂੰ ਜਾਂ ਜੰਡਾਂ ਕਰੀਰਾਂ ਨੂੰ ਮੱਥੇ ਟੇਕ ਰਹੇ ਸੀ, ਉਹ ਟਾਈਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚੋਂ ਫੌਜ ਦੀ ਫੌਜ ਦੀ ਨੌਕਰੀ ਛੱਡ ਕੇ ਤੇ ਠੀਕ ਅਠਾਰਾਂ ਸੌ ਸਤਵੰਜਾ ਦੇ ਵਿੱਚ ਗੁਰੂ ਰਾਮ ਸਿੰਘ ਜੀ ਨੇ ਇਹ ਜਿਹੜਾ ਸੀ ਖਾਲਸਾ ਪੰਥ ਦੁਬਾਰਾ ਤੋਂ ਸਾਜਿਆ। ਉੱਥੇ ਪ- ਪੰਜ ਸਿੰਘਾਂ ਪੰਜ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਬਿਲਕੁਲ ਗੁਰੂ ਗੋਬਿੰਦ ਸਿੰਘ ਵਰਾਂ ਤਰ੍ਹਾਂ ਹੀ ਪੰਜ ਸਿੱਖ ਜਿਹੜੇ ਸੀ ਉਹ ਤਿਆਰ ਕੀਤੇ ਤੇ ਇੱਕ ਨਵਾਂ ਹੀ ਪੰਜ ਸਿੱਖਾਂ ਦਾ ਖਾਲਸਾ ਪੰਥ ਤਿਆਰ ਕੀਤਾ। ਇਹ ਸਤਿਗੁਰੂ ਰਾਮ ਸਿੰਘ ਦੀ ਜਿਹੜੀ ਸੀ ਇਹ ਖਾਲਸੇ ਨੂੰ ਨਵੀਂ ਦੇਣ ਸੀ ਤੇ ਇਸੇ ਤਰ੍ਹਾਂ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਸਤਿਗੁਰੂ ਦਲੀਪ ਸਿੰਘ ਜੀ ਅੱਜ ਵਿਸ਼ੇਸ਼ ਕਿਰਪਾ ਕਰਕੇ ਤੇ ਸਾਰੇ ਗੁਰੂ ਗੋਬਿੰਦ ਸਿੰਘ ਦੇ ਸਤਿਗੁਰੂ ਸਤਿਗੁਰੂ ਰਾਮ ਸਿੰਘ ਦੇ ਦਿਹਾੜੇ ਜਿਹੜੇ ਨੇ ਉਹ ਮਨਾ ਰਹੇ ਨੇ ਜਾਂ ਵਿਸਾਖੀ ਦਾ ਦਿਹਾੜਾ ਮਨਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ, ਵਿਸਾਖੀ ਦੇ ਪਾਵਨ ਦਿਹਾੜੇ ਦੇ ਉੱਪਰ ਸ਼੍ਰੀ ਜੀਵਨ ਨਗਰ ਵਿਖੇ ਜਿੱਥੇ ਕਿ ਇਲਾਕਾ ਦੀਆਂ ਜਿਹੜੀਆਂ ਸੰਗਤਾਂ ਪੁੱਜੀਆਂ ਨੇ ਔਰ ਜਿੰਨੇ ਵੀ ਇੱਥੇ ਕਵੀਸ਼ਰ ਜਥੇ ਜਾਂ ਹੋਰ ਵੀ ਢਾਡੀ ਰਾਗੀ ਜਿਨ੍ਹਾਂ ਜਿਹੜੇ ਬੈਠ ਕੇ ਤੇ ਜਿਹੜੇ ਦੀਵਾਨ ਹਾਲ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ, ਤੇ ਸੱਚ ਤੁਸੀਂ ਦੇਖ ਸਕਦੇ ਇੱਥੇ ਕਿ ਸੰਗਤ ਜਿਹੜੀ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ।